ਉਪਰੰਤ ਆਸਾ ਕੀ ਵਾਰ ਦੇ ਸ਼ਬਦ ਕੀਰਤਨ ਦੇ ਨਾਲ ਸਾਂਝ ਪਾ ਰਹੇ ਸਾਂ। ਔਰ ਰਹਿੰਦਾ ਸਮਾਂ ਗੁਰੂ ਚਰਨਾਂ ਦੇ ਵਿੱਚ ਜੁੜ ਕਰਕੇ ਸਤਿਗੁਰਾਂ ਜੀ ਦੀ ਬਖਸ਼ਿਸ਼ ਅੱਜ ਦੇ ਸ੍ਰੀ ਮੁਖਵਾਕ ਦੀ ਵਿਚਾਰ ਸਰਵਣ ਕਰਨਾ ਕਰੀਏ। ਅੱਜ ਦਾ ਜੋ ਪਾਵਨ ਸ੍ਰੀ ਮੁਖਵਾਕ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਸ਼ਲੋਕ ਮਹੱਲਾ ਤੀਜਾ, ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਇਸ ਪਾਵਨ ਸ਼ਬਦ ਦੇ ਅੰਦਰ ਗੁਰਦੇਵ ਸਾਨੂੰ ਪ੍ਰੇਰਣਾ ਕਰਦੇ ਹਨ ਕਿ ਭਾਈ ਉਹ ਅਕਾਲ ਪੁਰਖ ਪਰਮਾਤਮਾ ਦਾ, ਪਰਮੇਸ਼ਵਰ ਦਾ ਜੋ ਨਾਮ ਧਿਆਉਣਾ ਹੈ, ਸਿਮਰਨ ਕਰਨਾ ਹੈ। ਸਤਿਗੁਰੂ ਕਹਿੰਦੇ ਨੇ ਨਾਮ ਸਿਮਰਨ ਕਰਨ ਦੇ ਵਾਸਤੇ ਇਕਾਗਰਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਇਹ ਜਿਹੜਾ ਮਨ ਹੈ ਇਹ ਬਹੁਤ ਚੰਚਲ ਹੈ, ਹਮੇਸ਼ਾ ਦੌੜਦਾ ਰਹਿੰਦਾ ਹੈ। ਇੱਕ ਖਿੰਨ ਭਰ ਵੀ ਜਿਹੜਾ ਇਹਦਾ ਇਹ ਮਨ ਹੈ ਉਹ ਟਿਕਦਾ ਨਹੀਂ, ਇੱਧਰ ਉੱਧਰ ਦੌੜਦਾ ਰਹਿੰਦਾ। ਸਾਹਿਬ ਕਹਿੰਦੇ ਨੇ ਇਹ ਮਨੁਆ ਖਿਨ ਨਾ ਟਿਕੈ, ਬਹੁ ਰੰਗੀ ਦਹਿ ਦਹਿ ਦਿਸ ਚਲ ਚਲ ਹਾਂਡੇ। ਪਾਤਸ਼ਾਹ ਕਹਿੰਦੇ ਨੇ ਇਹ ਮਨੁਆ, ਇਹ ਮਨ ਇੱਕ ਖਿਨ ਵੀ ਨਹੀਂ ਟਿਕਦਾ। ਸਤ ਸੰਗਤ ਦੇ ਵਿੱਚ ਜੁੜਦਿਆਂ ਜੁੜਿਆਂ ਹੋਇਆਂ ਵੀ ਸਰੀਰ ਤਨ ਭਾਵੇਂ ਸੰਗਤ ਦੇ ਵਿੱਚ ਹਾਜ਼ਰ ਹੈ, ਪਰ ਮਨ ਕਿਤੇ ਨਾ ਕਿਤੇ ਉਡਾਰੀ ਮਾਰ ਕੇ ਕਿਤੇ ਹੋਰ ਚਲਿਆ ਜਾਂਦਾ। ਇਹ ਘੁੰਮ ਫਿਰ ਕੇ ਫੇਰ ਫਿਰ ਸੰਗਤ ਵਿੱਚ ਆ ਜਾਂਦਾ।
ਫਿਰ ਸੁਣਦਾ। ਕਈ ਵਾਰ ਐਸਾ ਹੁੰਦਾ ਕਿ ਭਾਈ ਸੰਗਤ ਵਿੱਚ ਬੈਠਦੇ ਹਾਂ, ਕੀਰਤਨ ਸੁਣਦੇ ਹਾਂ, ਕਥਾ ਸੁਣਦੇ ਹਾਂ, ਜੇ ਕੋਈ ਪੁੱਛੇ ਕਿ ਫਲਾਨੀ ਗੱਲ, ਉਦੋਂ ਕਹਿੰਦੇ ਉਦੋਂ ਮੇਰਾ ਧਿਆਨ ਨਹੀਂ ਸੀਗਾ, ਮੇਰਾ ਧਿਆਨ ਕਿਸੇ ਪਾਸੇ ਹੋਰ ਚਲਿਆ ਗਿਆ ਸੀ, ਉਹ ਸ਼ਬਦ ਮੇਰੇ ਧਿਆਨ ਦੇ ਵਿੱਚ ਨਹੀਂ ਹੈ। ਕਿਉਂ? ਮਨ ਉਦੋਂ ਚਲਿਆ ਗਿਆ, ਤਨ ਤੇ ਹੈ ਸੀ, ਫਿਰ ਘੁੰਮ ਫਿਰ ਕੇ ਆ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਇਹ ਇੱਕ ਖਿੰਨ ਵੀ ਟਿਕਦਾ ਨਹੀਂ ਹੈ। ਤੇ ਨਾਮ ਜਪਣ ਦੇ ਵਾਸਤੇ, ਸਿਮਰਨ ਦੇ ਵਾਸਤੇ ਪਾਤਸ਼ਾਹ ਕਹਿੰਦੇ ਨੇ ਮਨ ਦੀ ਇਕਾਗਰਤਾ ਜਿਹੜੀ ਹੈ ਹੋਣੀ ਉਹ ਬਹੁਤ ਜ਼ਰੂਰੀ ਹੈ। ਤਾਂ ਸਤਿਗੁਰਾਂ ਨੇ ਕਿਹਾ ਕਿ ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਮਨਮੁਖ ਦਾ ਮਨ ਭਰਮ ਭੁਲੇਖਿਆਂ ਦੇ ਵਿੱਚ ਦਸੋਂ ਦਿਸ਼ਾਵਾਂ ਦੇ ਵਿੱਚ ਦੌੜਦਾ ਰਹਿੰਦਾ, ਭਰਮਦਾ ਰਹਿੰਦਾ। ਹਮੇਸ਼ਾ ਹੀ ਮਨ ਵਿੱਚ ਮਾੜੀਆਂ ਵਾਸ਼ਨਾਵਾਂ ਚਿਤਵਦਾ ਰਹਿੰਦਾ ਹੈ। ਇਸ ਖੋਟੇ ਮਨ ਦੀਆਂ ਵਾਸ਼ਨਾਵਾਂ ਜਿਹੜੀਆਂ ਨੇ ਉਹ ਅੱਗੇ ਤੋਂ ਅੱਗੇ ਤ੍ਰਿਸ਼ਾਲੂ ਮਨੁੱਖ ਨੂੰ, ਮਨੁੱਖ ਦੀ ਤਰ੍ਹਾਂ ਇਹ ਵੱਧਦੀਆਂ ਰਹਿੰਦੀਆਂ ਨੇ। ਜਿਸ ਤਰ੍ਹਾਂ ਤ੍ਰਿਸ਼ਨਾ ਜਿਹੜੀ ਹੈ ਉਹ ਕਦੇ ਘਟਦੀ ਨਹੀਂ ਹੈ, ਤ੍ਰਿਸ਼ਨਾ ਹਮੇਸ਼ਾ ਵੱਧਦੀ ਹੀ ਰਹਿੰਦੀ ਹੈ। ਕੋਈ ਵਿਰਲਾ ਹੀ ਹੈ ਤ੍ਰਿਸ਼ਨਾ ਜਿਹਦੀ ਘਟਦੀ ਹੋਵੇ, ਜਿਹਦੀ ਖਤਮ ਹੋ ਗਈ ਹੋਵੇ। ਕਿਤੇ ਲਿਖਿਆ ਪਾਤਸ਼ਾਹ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ। ਪਾਤਸ਼ਾਹ ਕਹਿੰਦੇ ਨੇ ਕੋਈ ਬਿਰਲਾ ਹੀ ਹੈ ਜਿਹਦੀ ਤ੍ਰਿਸ਼ਨਾ ਖਤਮ ਹੋ ਗਈ ਹੈ, ਨਹੀਂ ਤੇ ਇਹ ਮਰਦੇ ਦਮ ਤੱਕ ਤ੍ਰਿਸ਼ਨਾ ਜਿਹੜੀ ਹੈ ਖਹਿੜਾ ਨਹੀਂ ਛੱਡਦੀ, ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਪਾਤਸ਼ਾਹ ਕਹਿੰਦੇ ਨੇ ਮਨ ਦਹਿ ਦਿਸ ਚੱਲ ਚੱਲ ਭਰਮਿਆ, ਮਨਮੁਖ ਭਰਮ ਭੁਲਾਇਆ। ਮਨਮੁਖ ਦਾ ਜਿਹੜਾ ਮਨ ਹੈ ਉਹ ਚੌਹਾਂ ਦਿਸ਼ਾਂ ਦੇ ਵਿੱਚ ਭਰਮਦਾ ਫਿਰਦਾ ਰਹਿੰਦਾ। ਨਿਤ ਆਸਾ ਮਨ ਚਿਤਵੈ, ਮਨ ਤ੍ਰਿਸ਼ਨਾ ਭੁੱਖ ਲਗਾਇਆ। ਪਾਤਸ਼ਾਹ ਕਹਿੰਦੇ ਨੇ ਇਹਨਾਂ ਖੋਟੀਆਂ ਵਾਸ਼ਨਾਵਾਂ ਦੇ ਵਿੱਚ ਕਰਕੇ ਇਹ ਜਿਹੜਾ ਮਨ ਮੈਲਾ ਹੋ ਰਿਹਾ ਹੈ। ਵਾਸ਼ਨਾਵਾਂ ਕਰਕੇ, ਭੈੜੀਆਂ ਵਾਸ਼ਨਾਵਾਂ ਕਰਕੇ ਮਨ ਜਿਹੜਾ ਹੈ ਉਹ ਮੈਲਾ ਹੋ ਰਿਹਾ, ਦਿਨ ਬ ਦਿਨ ਮੈਲਾ ਹੁੰਦਾ ਜਾ ਰਿਹਾ। ਜਿਸ ਤਰ੍ਹਾਂ ਵਾਸ਼ਨਾ ਵਧੀ ਜਾਂਦੀਆਂ ਨੇ ਓਨਾ ਹੀ ਮਨ ਮੈਲਾ ਹੋ ਰਿਹਾ ਹੈ। ਮਨ ਤੇ ਪਹਿਲੇ ਹੀ ਮੈਲਾ ਹੈ। ਪਾਤਸ਼ਾਹ ਕਹਿੰਦੇ ਨੇ ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਜਨਮਾਂ ਜਨਮਾਂਤਰਾਂ ਦੀ ਮਨ ਨੂੰ ਮੈਲ ਲੱਗੀ ਹੋਈ ਹੈ, ਪਰ ਇਹਨੂੰ ਧੋਣ ਦੇ ਵਾਸਤੇ ਇੱਕੋ ਹੀ ਸਾਧਨਾ ਹੈ, ਉਹ ਹੈ ਅਕਾਲ ਪੁਰਖ ਪਰਮਾਤਮਾ ਪਰਮੇਸ਼ਵਰ ਦਾ ਨਾਮ। ਤੇ ਬਾਹਰੀ ਤੌਰ ਤੇ ਮਨ ਨੂੰ ਧੋਣ ਦੀ ਕੋਈ ਤੀਰਥਾਂ ਤੇ ਇਸ਼ਨਾਨ ਕਰਕੇ ਜਾ ਕੇ ਕੋਈ ਕਵੇ ਕਿ ਮਨ ਧੋਤਾ ਜਾਵੇਗਾ, ਪਾਤਸ਼ਾਹ ਕਹਿੰਦੇ ਨੇ ਤਨ ਧੋਣ ਦੇ ਨਾਲ ਮਨ ਨਹੀਂ ਧੋਤਾ ਜਾਂਦਾ। ਤਨ ਧੋਤੈ ਮਨ ਹੱਛਾ ਨਾ ਹੋਏ। ਪਾਤਸ਼ਾਹ ਕਹਿੰਦੇ ਨੇ ਤਨ ਧੋਣ ਦੇ ਨਾਲ ਮਨ ਨਹੀਂ ਧੋਤਾ ਜਾਂਦਾ। ਭਾਵੇਂ ਜਿੰਨੇ ਮਰਜ਼ੀ ਇਸ਼ਨਾਨ ਕਰ ਲਓ, ਅਠਾਹਠ ਤੀਰਥਾਂ ਤੇ ਇਸ਼ਨਾਨ ਕਰ ਲਓ। ਆਹ ਹੁਣ ਕੁੰਭ ਦਾ ਮੇਲਾ ਚੱਲ ਰਿਹਾ ਪ੍ਰਯਾਗਰਾਜ, ਇਸ਼ਨਾਨ ਕਰਨ ਦੇ ਵਾਸਤੇ ਜਾਂਦੇ ਨੇ ਲੋਕੀ, ਪਰ ਉੱਥੇ ਦੇਖੋ ਕੀ ਕੁਛ ਹੋ ਰਿਹਾ, ਮਨ ਨਹੀਂ ਧੋਤਾ ਜਾਂਦਾ। ਤਨ ਧੋਣ ਦੇ ਨਾਲ, ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਮਨ ਦੀ ਮੈਲ ਨਹੀਂ ਲੱਥਦੀ, ਮਨ ਦੀ ਮੈਲ ਨਹੀਂ ਲਹਿੰਦੀ। ਸਾਹਿਬ ਕਹਿੰਦੇ ਨੇ ਜਗਤ ਦੇ ਜੀਵ ਭਰਮ ਦੇ ਵਿੱਚ ਭੁੱਲੇ ਫਿਰਦੇ ਨੇ, ਮਨ ਦੀ ਮਨ ਦੀ ਪਵਿੱਤਰਤਾ ਵਾਸਤੇ ਤਨ ਧੋਣ ਦੇ ਉੱਤੇ ਲੱਗੇ ਹੋਏ ਪਏ ਨੇ। ਪਾਤਸ਼ਾਹ ਕਹਿੰਦੇ ਨੇ ਭਾਈ ਮਨ ਪਵਿੱਤਰ ਤਨ ਧੋਣ ਦੇ ਨਾਲ ਨਹੀਂ ਹੋਣਾ। ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਸਾਹਿਬ ਕਹਿੰਦੇ ਨੇ ਬਾਹਰੀ ਤੌਰ ਤੇ ਤਨ ਧੋਣ ਦੇ ਨਾਲ ਮਨ ਜਿਹੜਾ ਹੈ ਉਹ ਨਹੀਂ ਧੋਤਾ ਜਾਵੇ, ਮੈਲੇ ਦਾ ਮੈਲਾ ਰਹੇਗਾ। ਪਾਤਸ਼ਾਹ ਕਹਿੰਦੇ ਨੇ ਜੇ ਮਨ ਮੈਲਾ ਤੇ ਫਿਰ ਸਭ ਕਿਛ ਹੀ ਮੈਲਾ। ਇਹ ਜਗਤ ਭਰਮ ਭੁਲਾਇਆ ਬਿਰਲਾ ਬੂਝੈ ਕੋਈ। ਪਾਤਸ਼ਾਹ ਕਹਿੰਦੇ ਨੇ ਇਹ ਸੋਝੀ ਕਿਸੇ ਬਿਰਲੇ ਨੂੰ ਆਉਂਦੀ ਹੈ, ਕੋਈ ਬਿਰਲਾ ਇਸ ਗੱਲ ਨੂੰ ਬੁੱਝਦਾ ਕਿ ਭਾਈ ਤਨ ਦੇ ਧੋਤੇ ਨਾਲ ਮਨ ਨਹੀਂ ਧੋਤਾ ਜਾਂਦਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਜ਼ਿਕਰ ਕੀਤਾ, ਕਹਿੰਦੇ ਨੇ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਸਾਹਿਬ ਕਹਿੰਦੇ ਨੇ ਤਨ ਦੇ ਉੱਤੇ ਮੈਲ ਲੱਗੀ ਹੋਵੇ, ਮਿੱਟੀ ਲੱਗੀ ਹੋਵੇ, ਖੇਹ ਲੱਗੀ ਹੈ ਤਾਂ ਪਾਣੀ ਨਾਲ ਧੋਤੀ ਜਾ ਸਕਦੀ ਹੈ। ਭਰੀਐ ਮਤ ਪਾਪਾਂ ਕੈ ਸੰਗ। ਪਾਤਸ਼ਾਹ ਕਹਿੰਦੇ ਨੇ ਭਾਈ ਜਿਹੜੀ ਮੱਤ ਹੈ, ਮਨ ਮਨ ਹੈ ਜਿਹੜਾ ਪਾਪਾਂ ਦੇ ਨਾਲ ਭਰਿਆ ਪਿਆ, ਤੇ ਉਹ ਕਾਹਦੇ ਨਾਲ ਧੋਈਏ? ਸਾਹਿਬ ਕਹਿੰਦੇ ਨੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਸਤਿਗੁਰੂ ਕਹਿੰਦੇ ਨੇ ਭਾਈ ਉਹ ਨਾਮ ਦੇ ਰੰਗ ਦੇ ਨਾਲ ਧੋਤੀ ਜਾ ਸਕਦੀ ਹੈ, ਬਾਹਰੀ ਤੌਰ ਤੇ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਨਹੀਂ ਧੋਤਾ ਜਾਂਦਾ। ਇਸ ਲਈ ਮਨ ਜਿਹੋ ਜਿਹੀ ਸੰਗਤ ਕਰਦਾ ਹੈ, ਤੇ ਉਹੋ ਜਿਹੀ ਹੋ ਜਾਂਦਾ। ਬੁਰਿਆਂ ਦੀ ਸੰਗਤ ਕਰਦਾ ਬੁਰਾ ਬਣ ਜਾਂਦਾ, ਮਾੜੀ ਸੰਗਤ ਕਰਦਾ ਮਾੜਾ ਬਣ ਜਾਂਦਾ, ਮਾੜੇ ਕਰਮ ਕਰਨ ਲੱਗ ਜਾਂਦਾ। ਚੰਗੀ ਸੰਗਤ ਕਰਦਾ, ਚੰਗੀ ਸੰਗਤ ਕਰਨ ਦੇ ਨਾਲ ਪਵਿੱਤਰ ਹੋ ਜਾਂਦਾ। ਮਨ ਇੱਕ ਪੰਛੀ ਦੀ ਤਰ੍ਹਾਂ ਹੈ, ਇਸ ਦਾ ਸੁਭਾਅ ਹੈ, ਇਹ ਉਡਾਰੀਆਂ ਮਾਰਦਾ ਰਹਿੰਦਾ। ਪਰ ਪਾਤਸ਼ਾਹ ਕਹਿੰਦੇ ਨੇ ਭਾਈ ਜਿਹੋ ਜਿਹੀ ਸੰਗਤ ਕਰੇਗਾ ਤੈਨੂੰ ਫਲ ਵੀ ਉਹੋ ਜਿਹੀ ਪ੍ਰਾਪਤ ਹੋਵੇਗਾ। ਜੈਸੀ ਸੰਗਤ ਕਰੈ ਤੈਸੋ ਹੀ ਫਲ ਖਾਏ। ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ ਭਾਈ ਇਸ ਮਨ ਦੀ ਤੁਲਨਾ ਉਹਨਾਂ ਨੇ ਪੰਖੀ ਦੇ ਨਾਲ ਕੀਤੀ। ਕਹਿੰਦੇ ਨੇ ਇਹ ਪੰਛੀ ਦੀ ਤਰ੍ਹਾਂ ਇਹ ਟਿਕਦਾ ਨਹੀਂ ਹੈ, ਇੱਥੋਂ ਉਡਾਰੀ ਮਾਰਤੀ, ਉੱਥੇ ਚਲਿਆ ਗਿਆ, ਉੱਥੇ ਚਲਿਆ ਗਿਆ। ਭਗਤ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਚੌਹਾਂ ਦਿਸ਼ਾਵਾਂ ਦੇ ਵਿੱਚ ਉੱਡਦਾ ਰਹਿੰਦਾ, ਕਿਤੇ ਟਿਕਦਾ? ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਫਿਰ ਜਿਹੇ ਜਿਹੀ ਇਹਨੂੰ ਸੰਗਤ ਮਿਲਦੀ ਹੈ ਤੇ ਉਹੋ ਜਿਹੇ ਫਲ ਪ੍ਰਾਪਤ ਹੁੰਦਾ। ਜੇ ਭੈੜੀ ਸੰਗਤ ਕਰਕੇ ਭੈੜੇ ਕਰਮ ਕਰਦਾ ਹੈ ਤਾਂ ਫਿਰ ਉਹਨੂੰ ਸਜ਼ਾ ਮਿਲਦੀ ਹੈ, ਸਜ਼ਾ ਭੁਗਤਦਾ ਹੈ, ਚੋਟਾਂ ਖਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਜੇ ਚੰਗੀ ਸੰਗਤ ਕਰਦਾ ਹੈ, ਗੁਰੂ ਦੀ ਸੰਗਤ ਕਰਦਾ ਹੈ, ਸਤ ਸੰਗਤ ਦੇ ਵਿੱਚ ਜੁੜਦਾ ਹੈ, ਭੈੜੇ ਕਰਮਾਂ ਨੂੰ ਤਿਆਗ ਦਿੰਦਾ ਹੈ, ਤਾਂ ਫਿਰ ਉਹਦੀ ਸੰਸਾਰ ਵਿੱਚ ਸੋਭਾ ਹੁੰਦੀ ਹੈ, ਜੁਗ ਜੁਗ ਸੋਭਾ ਹੋਏ। ਸੰਸਾਰ 'ਚ ਹੀ ਨਹੀਂ, ਪਾਤਸ਼ਾਹ ਕਹਿੰਦੇ ਨੇ ਜੁਗਾਂ ਜੁਗੰਤਰਾਂ ਤੱਕ ਸੋਭਾ ਹੁੰਦੀ ਹੈ। ਇਹ ਮਨ ਜੈਸਾ ਸੇਵੈ ਤੈਸਾ ਹੋਵੈ, ਜਿਹੇ ਕਰਮ ਕਮਾਏ ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ। ਸਾਹਿਬ ਕਹਿੰਦੇ ਨੇ ਜਿਸ ਤਰ੍ਹਾਂ ਧੋਤੇ ਤੋਂ ਬਗੈਰ ਵਸਤਰ ਮਲੀਨ ਹੋ ਜਾਂਦਾ ਹੈ, ਵਸਤਰ ਨੂੰ ਨਾ ਧੋਈਏ, ਕੱਪੜੇ ਨੂੰ ਨਾ ਧੋਈਏ ਤਾਂ ਉਹ ਮਲੀਨ ਹੋ ਜਾਂਦਾ, ਮੈਲਾ ਹੋ ਜਾਂਦਾ। ਕੇਸਾਂ ਨੂੰ ਤੇਲ ਨਾ ਲਗਾਈਏ, ਕੇਸ ਉਲਝ ਜਾਂਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਦਾਹਰਣਾਂ ਦਿੱਤੀਆਂ ਨੇ। ਦਰਪਣ ਨੂੰ ਸਾਫ਼ ਨਾ ਕਰੀਏ ਤੇ ਦਰਪਣ ਵੀ ਕਹਿੰਦੇ ਨੇ ਮੈਲਾ ਹੋ ਜਾਂਦਾ ਹੈ। ਵਰਖਾ ਨਾ ਹੋਵੇ, ਵਰਖਾ ਤੋਂ ਬਿਨਾਂ ਖੇਤੀ ਉਪਜਦੀ ਨਹੀਂ ਹੈ।
ਦੀਪਕ ਤੋਂ ਬਿਨਾਂ, ਦੀਵੇ ਤੋਂ ਬਿਨਾਂ ਹਨੇਰਾ ਦੂਰ ਨਹੀਂ ਹੁੰਦਾ। ਫਿਰ ਭਾਈ ਸਾਹਿਬ ਕਹਿੰਦੇ ਨੇ, ਲੂਣ ਘਿਰਤ ਤੋਂ ਬਿਨਾਂ ਜਿਹੜਾ ਖਾਣਾ ਉਹ ਵੀ ਸਵਾਦ ਸਵਾਦ ਨਹੀਂ ਬਣਦਾ, ਬੇਸਵਾਦਾ ਲੱਗਦਾ। ਅਖੀਰ ਦੇ ਉੱਤੇ ਭਾਈ ਸਾਹਿਬ ਕਹਿੰਦੇ ਨੇ ਕਿ ਭਾਈ ਸਾਧ ਸੰਗਤ ਕੀਤੇ ਤੋਂ ਬਿਨਾਂ ਮਨ ਦੀ ਮਲੀਨਤਾ ਜਿਹੜੀ ਹੈ ਉਹ ਦੂਰ ਨਹੀਂ ਹੁੰਦੀ, ਮਿਟਦੀ ਨਹੀਂ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਬਿੱਤ ਲਿਖਿਆ, ਕਹਿੰਦੇ ਨੇ ਜੈਸੇ ਜਲ ਧੋਏ ਬਿਨ ਅੰਬਰ ਮਲੀਨ ਹੋਤ। ਕਹਿੰਦੇ ਨੇ ਜਿਸ ਤਰ੍ਹਾਂ ਧੋਤੇ ਤੋਂ ਬਿਨਾਂ ਕੱਪੜਾ ਮਲੀਨ ਹੋ ਜਾਂਦਾ ਹੈ। ਬਿਨ ਤੇਲ ਜੈਸੇ, ਬਿਨ ਤੇਲ ਮੇਲ ਜੈਸੇ ਕੇਸ ਜੋ ਭਿਆਨ ਹੈ। ਕੇਸਾਂ ਨੂੰ ਕਹਿੰਦੇ ਨੇ ਤੇਲ ਨਾ ਲਗਾਈਏ ਤਾਂ ਉਹ ਉਲਝ ਜਾਂਦੇ ਨੇ, ਭੈੜੇ ਲੱਗਦੇ ਨੇ, ਜਟਾਵਾਂ ਬਣ ਜਾਂਦੀਆਂ ਨੇ। ਫਿਰ ਕਹਿੰਦੇ ਨੇ ਜੈਸੇ ਬਿਨ ਮਾਂਜੈ ਦਰਪਣ ਜੋਤਹੀਨ ਹੋਤ, ਬਰਖਾ ਬਿਹੂਨ ਜੈਸੇ ਖੇਤ ਮੇ ਨ ਧਾਨ ਹੈ। ਉਹ ਭਾਈ ਕਹਿੰਦੇ ਨੇ ਮਾਂਜੇ ਤੋਂ ਬਿਨਾਂ ਦਰਪਣ ਸੀਸਾ ਵੀ ਕਹਿੰਦੇ ਨਾ ਸਾਫ਼ ਕਰੀਏ ਉਹ ਹੀ ਮੈਲਾ ਹੋ ਜਾਂਦਾ, ਉਹਦੇ ਵਿੱਚੋਂ ਵੀ ਸ਼ੁੱਧ ਨਹੀਂ ਦਿਸਦਾ। ਵਰਖਾ ਤੋਂ ਬਿਨਾਂ ਖੇਤ ਦੇ ਵਿੱਚ ਚੰਗੀ ਫਸਲ ਨਹੀਂ ਉਗਦੀ, ਸੋਕਾ ਪੈ ਜਾਂਦਾ, ਵਰਸ਼ਾ ਵਰਖਾ ਨਾ ਪਵੇ ਤਾਂ, ਮੀਂਹ ਨਾ ਪਵੇ। ਫਿਰ ਅੱਗੇ ਭਾਈ ਸਾਹਿਬ ਕਹਿੰਦੇ ਨੇ ਜੈਸੇ ਬਿਨ ਦੀਪਕ ਭਵਨ ਅੰਧਕਾਰ ਹੋਤ। ਜਿਵੇਂ ਕਹਿੰਦੇ ਨੇ ਹਨੇਰੇ ਦੇ ਵਿੱਚ ਦੀਪਕ ਦੀਵਾ ਨਾ ਜਗਾਇਆ ਜਾਵੇ ਤਾਂ ਓਨਾ ਚਿਰ ਹਨੇਰਾ ਦੂਰ ਨਹੀਂ ਹੁੰਦਾ। ਹਨੇਰਾ ਕਦੇ ਨਾ ਦੂਰ ਹੁੰਦਾ ਦੀਪਕ ਨਾਲ, ਦੀਵੇ ਨਾਲ। ਜਿੰਨਾ ਚਿਰ ਦੀਵਾ ਨਹੀਂ ਜਗਾਇਆ ਓਨਾ ਚਿਰ ਹਨੇਰਾ ਦੂਰ ਨਹੀਂ ਹੁੰਦਾ। ਕਹਿੰਦੇ ਨੇ ਲੋਨੇ ਘ੍ਰਿਤ ਬਿਨ ਜੈਸੇ ਭੋਜਨ ਸਮਾਨ ਹੈ। ਜਿਸ ਤਰ੍ਹਾਂ ਲੋਨੇ, ਲੋਨੇ ਭਾਵ ਲੂਣ, ਘਿਰਤ ਭਾਵ।